ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਦੇਰ ਰਾਤ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਨੇੜੇ ਇੱਕ ਵੱਡਾ ਸੜਕ ਹਾਦਸਾ ਹੋਇਆ, ਜਿਹਦੇ ਵਿੱਚ ਚਿੱਟੇ ਰੰਗ ਦੀ ਵਰਨਾ ਦੇ ਵਿੱਚ ਸਵਾਰ ਪੰਜ ਜਣਿਆਂ ਦੀ ਮੌਤ ਹੋ ਗਈ, ਜਿਨ੍ਹਾਂ ਵਿੱਚ ਤਿੰਨ ਨੌਜਵਾਨ ਮੁੰਡੇ ਅਤੇ ਦੋ ਨੌਜਵਾਨ ਲੜਕੀਆਂ ਸੀ। ਇਹ ਤਿੰਨੋਂ ਨੌਜਵਾਨ ਜਗਰਾਉਂ ਦੇ ਨਾਲ ਸੰਬੰਧਿਤ ਸੀ। ਇਹਨਾਂ ਚੋਂ ਇੱਕ ਨੌਜਵਾਨ ਜੋ ਕਿ ਮੁਹੱਲਾ ਅਜੀਤ ਨਗਰ ਦਾ ਸੀ ਅਤੇ ਦੋ ਨੌਜਵਾਨ ਕੋਠੇ ਖਜੂਰਾਂ ਦੇ ਨਾਲ ਸੰਬੰਧਿਤ ਸੀ। ਪੰਜਾਂ ਦੀ ਮੌਕੇ ਤੇ ਮੌਤ ਹੋਈ ਦੱਸੀ ਜਾ ਰਹੀ ਹੈ। ਸੋ ਪਰਿਵਾਰਕ ਮੈਂਬਰ ਇਹ ਕਹਿ ਰਹੇ ਨੇ ਕਿ ਹਾਦਸਾ ਐਡਾ ਕਿੱਡਾ ਕੁ ਭਿਆਨਕ ਹੋ ਗਿਆ ਬਈ ਜਿਹੜਾ ਮੌਕੇ ਤੇ ਪੰਜ ਜਣਿਆਂ ਦੀ ਮੌਤ ਹੋ ਗਈ, ਕਿਉਂਕਿ ਜਿਹੜੀਆਂ ਗੱਡੀ ਦੀਆਂ ਤਸਵੀਰਾਂ ਨੇ ਉਹਦੇ ਵਿੱਚ ਕੰਡਕਟਰ ਸਾਈਡ ਗੱਡੀ ਦੀ ਜਿਹੜੀ ਲੱਗੀ ਹੋਈ ਦਿਖਾਈ ਦੇ ਰਹੀ ਹੈ, ਪਰ ਜਿਹੜੇ ਮ੍ਰਿਤਕ ਨੌਜਵਾਨ ਮੁੰਡੇ ਕੁੜੀਆਂ ਨੇ ਉਹਨਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਕਿਉਂਕਿ ਉਹ ਤਸਵੀਰਾਂ ਤੁਹਾਨੂੰ ਵਿਚਲਿਤ ਕਰ ਸਕਦੀਆਂ ਨੇ। ਇੱਕ ਨੌਜਵਾਨ ਜਿਹਦਾ ਧੜ ਅਲੱਗ ਹੋ ਗਿਆ ਅਤੇ ਲੋਅਰ ਪਾਰਟ ਉਹਦਾ ਅਲੱਗ ਹੋ ਗਿਆ, ਦੋ ਪਾਰਟਾਂ ਦੇ ਵਿੱਚ ਉਹਦਾ ਸਰੀਰ ਵੱਢਿਆ ਗਿਆ। ਇੱਕ ਲੜਕੀ ਜਿਹਦੀ ਇੱਕ ਬਾਂਹ ਬਿਲਕੁਲ ਅਲੱਗ ਟੁੱਟ ਕੇ ਪਈ ਹੈ ਅਤੇ ਮੂੰਹ ਬਿਲਕੁਲ ਪੀਸਿਆ ਜਾ ਚੁੱਕਿਆ ਹੈ ਅਤੇ ਉਹਨਾਂ ਦੇ ਤਨ ਤੇ ਕੱਪੜੇ ਵੀ ਜਿਹੜੇ ਘੱਟ ਉਹ ਨਜ਼ਰ ਆ ਰਹੇ ਨੇ। ਇੱਕ ਨੌਜਵਾਨ ਦੀ ਬਾਂਹ ਜਿਹੜੀ ਦੂਰ ਪਈ ਹੋਈ ਦੱਸੀ ਜਾ ਰਹੀ ਹੈ। ਸੋ ਗੱਡੀ ਐਡੀ ਕਿੱਡੀ ਕੁ ਤੇਜ਼ ਸੀਗੀ ਵੀ ਹਾਦਸੇ ਦੇ ਵਿੱਚ ਪੰਜੇ ਨੌਜਵਾਨ ਮਾਰੇ ਗਏ ਅਤੇ ਉਹਨਾਂ ਦੀਆਂ ਲਾਸ਼ਾਂ ਦਾ ਇਹ ਹਾਲ ਹੋਇਆ। ਇਹ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਇਹਨੂੰ ਇੱਕ ਵੱਡਾ ਰੋਡ ਐਕਸੀਡੈਂਟ ਹੀ ਦੱਸ ਰਿਹਾ ਹੈ, ਪਰ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਉਹਨਾਂ ਦੇ ਰਿਸ਼ਤੇਦਾਰ ਨੇ, ਜਿੰਨਿਆਂ ਜਣਿਆਂ ਨਾਲ ਵੀ ਸਾਡੀ ਹੁਣ ਤੱਕ ਗੱਲ ਹੋਈ ਹੈ, ਉਹ ਖਦਸ਼ਾ ਜ਼ਾਹਰ ਕਰ ਰਹੇ ਨੇ। ਉਹ ਪੁਲਿਸ ਤੋਂ ਜਾਂਚ ਕਰਨ ਦੀ ਗੱਲ ਕਹਿ ਰਹੇ ਨੇ ਅਤੇ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜੀਆਂ ਪੰਜੇ ਦੀਆਂ ਪੰਜੇ ਡੈੱਡ ਬਾਡੀ ਸੀ ਉਹ ਗੱਡੀ ਚੋਂ ਬਾਹਰ ਕਿਵੇਂ ਆਈਆਂ, ਇਹ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਜਿਹੜੇ ਰੋਡ ਸੇਫਟੀ ਵਾਲੇ ਜਿਹੜੇ ਹਾਈਵੇਜ਼ ਤੇ ਹੁੰਦੇ ਨੇ, ਉਹਨਾਂ ਨੇ ਦੱਸਣ ਮੁਤਾਬਕ ਉਹ ਸਭ ਤੋਂ ਪਹਿਲਾਂ ਪਹੁੰਚੇ ਅਤੇ ਉਹਨਾਂ ਨੇ ਐਂਬੂਲੈਂਸ ਕਰਕੇ ਜਿਹੜੀਆਂ ਐਂਬੂਲੈਂਸ ਸੱਦੀਆਂ ਅਤੇ ਉੱਥੋਂ ਜਿਹੜੀਆਂ ਨੌਜਵਾਨਾਂ ਦੀਆਂ ਲਾਸ਼ਾਂ ਸੀ ਉਹਨਾਂ ਨੂੰ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ ਪਹੁੰਚਾਇਆ, ਜਿੱਥੇ ਅੱਜ ਉਹਨਾਂ ਦਾ ਕੁਝ ਸਮਾਂ ਪਹਿਲਾਂ ਪੋਸਟਮਾਰਟਮ ਵੀ ਹੋਇਆ, ਪਰ ਹਜੇ ਲਾਸ਼ਾਂ ਵਾਰਸਾਂ ਹਵਾਲੇ ਨਹੀਂ ਕੀਤੀਆਂ ਗਈਆਂ। ਇਹ ਤਿੰਨੋਂ ਨੌਜਵਾਨ ਜਗਰਾਉਂ ਇਲਾਕੇ ਨਾਲ ਸੰਬੰਧਿਤ ਨੇ ਅਤੇ ਦੋ ਨੌਜਵਾਨ ਕੁੜੀਆਂ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਨੇ, ਜੋ ਕਿ ਲੁਧਿਆਣਾ ਦੇ ਵਿੱਚ ਕਿਸੇ ਪ੍ਰਾਈਵੇਟ ਜਗ੍ਹਾ ਤੇ ਕੰਮ ਕਰਦੀਆਂ ਦੱਸੀਆਂ ਜਾ ਰਹੀਆਂ ਨੇ। ਹੁਣ ਵੱਡਾ ਸਵਾਲ ਬਾਰ-ਬਾਰ ਇਹ ਨਿਕਲ ਕੇ ਆ ਰਿਹਾ ਕਿ ਐਡੀ ਕਿੱਡੀ ਕੁ ਜ਼ਿਆਦਾ ਗੱਡੀ ਦੀ ਰਫ਼ਤਾਰ ਸੀ ਬਈ ਉਹ ਜਿਹੜੇ ਇੱਕੋ ਦਮ ਹੀ ਇੰਨੇ ਜਣੇ ਮਰ ਗਏ ਤੇ ਉਹਨਾਂ ਦੇ ਸਰੀਰ ਵੱਢੇ ਗਏ, ਕਿਉਂਕਿ ਮੂਹਰਲਾ ਫਰੰਟ ਦਾ ਸ਼ੀਸ਼ਾ ਵੀ ਕਾਰ ਦਾ ਨਹੀਂ ਟੁੱਟਿਆ ਹੈਨਾ, ਤੇ ਐਡਾ ਕਿੱਡਾ ਕੁ ਝਟਕਾ ਲੱਗਿਆ ਵੀ ਉਹਨਾਂ ਦੇ ਅਲੱਗ-ਅਲੱਗ ਪਾਰਟ ਹੋ ਗਏ। ਇੱਕ ਜਿਹੜਾ ਦੱਸਿਆ ਜਾ ਰਿਹਾ ਨੌਜਵਾਨ ਦੀ ਉੱਥੇ ਪਈ ਸੀ, ਕੁਝ ਖਤਾਨਾਂ 'ਚ ਇੱਕ ਅੱਧੀ ਬਾਡੀ ਸੀ, ਇਦਾਂ ਕਰਕੇ ਗੱਲ ਜਿਹੜੀ ਉਹ ਗੰਭਲ ਝੋਲੇ 'ਚ ਪਈ ਹੋਈ ਹੈ। ਸੋ ਕੋਈ ਵੀ ਇਹਦੇ ਤੇ ਸਪਸ਼ਟ ਕੋਈ ਬੋਲਣ ਨੂੰ ਤਿਆਰ ਨਹੀਂ ਹੈ। ਪੁਲਿਸ ਜਾਂਚ ਕਰ ਰਹੀ ਹੈ ਅਤੇ ਪੁਲਿਸ ਦੁਆਰਾ ਇਹਨੂੰ ਇੱਕ ਐਕਸੀਡੈਂਟ ਹੀ ਕਿਹਾ ਜਾ ਰਿਹਾ ਹੈ। ਅਸੀਂ ਦੁਬਾਰਾ ਫੇਰ ਕਹਿੰਦੇ ਹਾਂ ਕਿ ਜਿੰਨੇ ਉੱਥੋਂ ਰਾਹਗੀਰ ਲੰਘ ਰਹੇ ਸੀ ਜਾਂ ਜਿਹੜੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਨੇ ਉਸ ਲੜਕਿਆਂ ਦੇ ਜਾਂ ਰਿਸ਼ਤੇਦਾਰ ਨੇ, ਜਿਨ੍ਹਾਂ ਨਾਲ ਸਾਡੀ ਹੁਣ ਤੱਕ ਗੱਲ ਹੋਈ ਆ, ਉਹ ਇਹ ਕਹਿ ਰਹੇ ਨੇ ਯਾਰ ਬਾਈ ਤੁਸੀਂ ਦੱਸੋ ਤੁਹਾਨੂੰ ਨਾਰਮਲ ਐਕਸੀਡੈਂਟ ਲੱਗਦਾ? ਕਿਉਂਕਿ ਉਹ ਜਿਹੜਾ ਲੋਹੇ ਦਾ ਗਾਰਡਰ ਫੁੱਟਪਾਥ ਤੇ ਹੁੰਦਾ ਉਹ ਬਿਲਕੁਲ ਖੂਨ ਨਾਲ ਲੱਥ-ਪੱਥ ਹੈ, ਹਨਾ, ਲੋਥ ਵੀ ਚਮੜੀ ਦੇ ਜਿਹੜੇ ਲੱਗੇ ਹੋਏ ਲਿਖਾਈ ਦੇ ਰਹੇ ਨੇ। ਸੋ ਬਹੁਤ ਜ਼ਿਆਦਾ ਭਿਆਨਕ ਤਸਵੀਰਾਂ ਨੇ, ਅਸੀਂ ਤੁਹਾਡੇ ਨਾਲ ਉਹ ਸ਼ੇਅਰ ਨਹੀਂ ਕਰ ਸਕਦੇ। ਕੁਝ ਤਸਵੀਰਾਂ ਅਤੇ ਵੀਡੀਓ ਮੈਂ ਕੱਟ-ਕੱਟ ਕੇ ਲਾ ਰਿਹਾ ਜਿਨ੍ਹਾਂ ਦਾ ਤੁਹਾਨੂੰ ਜਿਹੜੀਆਂ ਵਿਚਲਿਤ ਨਾ ਕਰਨ, ਪਰ ਇਹ ਹਾਦਸਾ ਬਹੁਤ ਭਿਆਨਕ ਹੋਇਆ ਹੈ। ਵੀਹ ਸੌ ਪੱਚੀ ਦੇ ਵਿੱਚ ਜਗਰਾਉਂ ਦੇ ਵਿੱਚ ਬਹੁਤ ਵੱਡੇ ਹਾਦਸੇ ਹੋਏ ਨੇ। ਜਗਰਾਉਂ ਦੇ ਬਹੁਤ ਨੌਜਵਾਨ ਤੋਂ ਲੈ ਕੇ ਹੋਰ ਅੱਧਖੜ ਉਮਰ ਦੇ ਜਿਹੜੇ ਬੰਦੇ ਐਕਸੀਡੈਂਟਾਂ ਦੀ ਭੇਟ ਚੜੇ ਨੇ। ਇੱਕ ਸੜਕੀ ਅੱਤਵਾਦ ਹੈ, ਕਿਉਂਕਿ ਸਾਡੇ ਕੋਲੇ ਹਜੇ ਫਿਲਹਾਲ ਸੜਕਾਂ ਉਸ ਲੈਵਲ ਦੀਆਂ ਨਹੀਂ ਹਨ। ਅਸੀਂ ਮੰਨ ਲਓ ਗੱਡੀ ਜਿਹੜੀਆਂ ਸਾਡੀਆਂ ਸੌ ਸੂ ਤੇ ਅੱਸੀ ਸੌ ਤੇ ਸਾਨੂੰ ਚਲਾਉਣੀ ਚਾਹੀਦੀ ਹੈ, ਪਰ ਜਦੋਂ ਅਸੀਂ ਇੱਕ ਸੌ ਵੀਹ ਡੇਢ ਸੌ ਦੇ ਕਰੀਬ ਕਰਦੇ ਹਾਂ ਤਾਂ ਇਹ ਖਤਰਨਾਕ ਸਪੀਡ ਹੋ ਜਾਂਦੀ ਹੈ। ਸੋ ਦੱਸਿਆ ਜਾ ਰਿਹਾ ਕਿ ਗੱਡੀ ਦੀ ਸਪੀਡ ਵੀ ਜ਼ਿਆਦਾ ਸੀ, ਪਰ ਗੱਡੀ ਦਾ ਕਨੈਕਟਰ ਸਾਈਡ ਬਿਲਕੁਲ ਡੈਮੇਜ ਹੈ, ਟਾਇਰ ਡੈਮੇਜ ਨੇ ਉਹਦੇ, ਜਿਹੜੀਆਂ ਟਾਕੀਆਂ ਨੇ ਉਹ ਡੈਮੇਜ ਨੇ, ਮੂਹਰੋਂ ਡੈਮੇਜ ਹੈ, ਪਰ ਡਰਾਈਵਰ ਸਾਈਡ ਬਿਲਕੁਲ ਸਹੀ ਹੈ, ਜਿਹਦੇ ਤੋਂ ਇਹ ਖਦਸ਼ੇ ਜ਼ਾਹਰ ਹੋ ਰਹੇ ਨੇ ਕਿ ਐਡੇ ਵੱਡੇ ਜਿਹੜਾ ਹਾਦਸਾ ਉਹ ਕਿਵੇਂ ਵਾਪਰ ਗਿਆ। ਏਅਰ ਬੈਗ ਵੀ ਖੁੱਲੇ ਨੇ ਤਾਂ ਫਿਰ ਉਹਨਾਂ ਦੀ ਸੇਫਟੀ ਕਿਉਂ ਨਹੀਂ ਹੋਈ? ਐਡੀ ਕਿੱਡੀ ਕੁ ਟੱਕਰ ਸੀ ਵੀ ਉਹ ਨੌਜਵਾਨ ਦਾ ਧੜ ਅਲੱਗ ਹੋ ਗਿਆ ਤੇ ਲੋਅਰ ਪਾਰਟ ਦਾ ਅਲੱਗ ਹੋ ਗਿਆ, ਲੜਕੀ ਦੀ ਜਿਹੜਾ ਫੇਸ ਉਹ ਪੀਸਿਆ ਗਿਆ, ਹਨਾ। ਬਹੁਤ ਸਾਰੇ ਸਵਾਲ ਨੇ ਜਿਹੜੇ ਹਜੇ ਜਾਂਚ ਦਾ ਵਿਸ਼ਾ ਹੈ, ਪਰ ਅੱਜ ਤੱਕ ਹੁਣ ਤੱਕ ਫਿਲਹਾਲ ਪੁਲਿਸ ਇਹਨੂੰ ਇੱਕ ਸੜਕੀ ਐਕਸੀਡੈਂਟ, ਸੜਕੀ ਹਾਦਸਾ ਹੀ ਦੱਸ ਰਹੀ ਹੈ। ਪਰ ਜੇ ਇਹ ਸੜਕੀ ਹਾਦਸਾ ਵੀ ਹੈ ਤਾਂ ਕੀ ਅਸੀਂ ਇੰਨੀ ਸਪੀਡਾਂ ਤੇ ਗੱਡੀ ਕਿਉਂ ਭਜਾਉਂਦੇ ਆ? ਸਾਡੇ ਦਿਮਾਗ ਦੇ ਵਿੱਚ ਕੀ ਹੁੰਦਾ? ਅਸੀਂ ਆਪਦੀ ਜ਼ਿੰਦਗੀ ਨੂੰ, ਜ਼ਿੰਦਗੀ ਦਾ ਆਨੰਦ ਕਿਉਂ ਨਹੀਂ ਮਾਣਦੇ? ਇਹ ਵੀ ਵੱਡੇ ਸਵਾਲ ਨੇ। ਪਰ ਇਸ ਜਿਹੜੇ ਤਿੰਨੇ ਨੌਜਵਾਨ ਜਿਨ੍ਹਾਂ ਦੇ ਪਰਿਵਾਰਾਂ ਨਾਲ ਸਾਨੂੰ ਡੂੰਘੀ ਹਮਦਰਦੀ ਹੈ ਅਤੇ ਕਿਤੇ ਨਾ ਕਿਤੇ ਇਹ ਟੱਕਰਦੇ ਵੀ ਹੋਣਗੇ ਸਾਨੂੰ, ਇਹ ਜਿਹੜੇ ਤਿੰਨ ਨੌਜਵਾਨ ਮੁੰਡੇ ਤੇ ਦੋ ਨੌਜਵਾਨ ਲੜਕੀਆਂ, ਜਾਣੀ ਕਿ ਪੰਜ ਘਰਾਂ ਦੇ ਚਿਰਾਗ ਬੁਝ ਗਏ, ਹਨਾ। ਜਦੋਂ ਉਸ ਲੜਕੀ ਦੇ ਘਰੇ ਪਤਾ ਲੱਗਿਆ ਤਾਂ ਉਹਦੇ ਮਾਪਿਆਂ ਦਾ ਕੀ ਰਿਐਕਸ਼ਨ ਸੀ, ਤੁਸੀਂ ਦੇਖਿਆ ਕਿਵੇਂ ਵਿਲਕ ਰਹੇ ਸੀ, ਹਨਾ। ਇਹ ਨੌਜਵਾਨ ਹਜੇ ਵੀਹ ਬਾਈ ਪੱਚੀ ਸਾਲ ਤੱਕ ਦੇ ਇਹ ਮੁੰਡੇ ਸੀਗੇ, ਹਨਾ। ਇਹਨਾਂ ਚੋਂ ਇੱਕ ਜਿਹੜਾ ਡੀਜੇ ਵਾਲਾ ਨਾਲ ਕੰਮ ਕਰਦਾ ਸੀ ਮੁੰਡਾ, ਜਗਰਾਉਂ ਦਾ ਇੱਕ ਪ੍ਰਮੁੱਖ ਡੀਜੇ ਹੈ, ਉਹਨਾਂ ਨਾਲ ਵੀ ਮੈਂ ਮੇਰੀ ਅੱਜ ਸਵੇਰ ਤੋਂ ਲੈ ਕੇ ਸਾਰਿਆਂ ਨਾਲ ਗੱਲ ਹੋ ਰਹੀ ਹੈ। ਸੋ ਸਾਨੂੰ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਜਾਂ ਜਿਹੜੇ ਉਸ ਪਰਿਵਾਰਕ ਮੈਂਬਰ ਨੇ ਉਹੀ ਕਹਿ ਰਹੇ ਨੇ ਬਾਈ ਯਾਰ ਐਡਾ ਹਾਦਸਾ ਕਿਵੇਂ ਹੋ ਗਿਆ, ਕੀ ਇਦਾਂ ਹੋ ਸਕਦਾ, ਇਹ ਕਿਵੇਂ ਗੱਲ ਹੋਈ, ਹਨਾ, ਅਸੀਂ ਕੀ ਕਰੀਏ ਹੁਣ, ਆਹ ਕੀ ਹੋ ਗਿਆ, ਇਹ ਕੀ ਹੋ ਗਿਆ। ਸੋ ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਬੈਠੇ ਹੋਏ ਨੇ। ਅਸੀਂ ਤੁਹਾਨੂੰ ਇੱਕ ਵਾਰ ਫੇਰ ਜਿਹੜਾ ਇਹ ਕਹਿ ਸਕਦੇ ਹਾਂ ਕਿ ਤੁਹਾਨੂੰ ਅਸੀਂ ਅਪੀਲ ਕਰਦੇ ਹਾਂ ਆਪ ਵੱਲੋਂ ਵੀ ਗੱਡੀ ਕਦੇ ਵੀ ਤੇਜ਼ ਨਾ ਚਲਾਓ। ਸੋ ਹੁਣ ਇਹ ਆਉਣ ਵਾਲੇ ਕੱਲ ਨੂੰ ਪਤਾ ਲੱਗੂਗਾ ਵੀ ਇਹ ਇੱਕ ਹਾਦਸਾ ਸੀ ਜਾਂ ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਕਹਾਣੀ ਹੈ, ਕਿਉਂਕਿ ਬਹੁਤ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜਿੰਨੇ ਵੱਡੇ ਚੈਨਲਾਂ ਦੇ ਪੱਤਰਕਾਰ ਉੱਥੇ ਰਿਪੋਰਟਿੰਗ ਕਰਨ ਆਏ, ਕਵਰ ਕਰਨ ਆਏ, ਉਹ ਇਹੀ ਕਹਿ ਰਹੇ ਨੇ ਯਾਰ ਇਹ ਆਮ ਐਕਸੀਡੈਂਟ ਨਹੀਂ ਲੱਗ ਰਿਹਾ। ਸੋ ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਕੀ ਪਿੱਛੇ ਕੁਝ ਹੋਰ ਤਾਂ ਨਹੀਂ?
ਜਿਵੇਂ ਹੀ ਸਾਡੇ ਤੱਕ ਕੋਈ ਹੋਰ ਜਾਣਕਾਰੀ ਆਵੇਗੀ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ ਅਤੇ ਅ, ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਾਲਕ ਇਹਨਾਂ ਨੂੰ ਚਰਨਾਂ 'ਚ ਥਾਂ ਦੇਵੇ, ਅੱਗੇ ਤੋਂ ਕਿਸੇ ਦਾ ਵੀ ਜਵਾਨ ਪੁੱਤ ਜਾਂ ਧੀ ਹਨਾ ਐਕਸੀਡੈਂਟ ਦੇ ਵਿੱਚ ਇਦਾਂ ਜਾਨ ਨਾ ਗਵਾਏ। ਧੰਨਵਾਦ, ਸਤਿ ਸ਼੍ਰੀ ਅਕਾਲ।